ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਗੱਲ ਕਰਦੇ ਹਾਂ ਕਬੱਡੀ ਦੀ। ਬੜੇ ਫੋਨ ਆ ਰਹੇ ਸੀ, ਜਿੱਥੇ ਵੀ ਵੀਰ ਭਰਾ ਮਿਲਦੇ ਸੀ, ਪੁੱਛ ਕੇ ਇੱਕੋ ਗੱਲ ਪੁੱਛਦੇ ਸੀ ਕਿ ਜਲਾਲਪੁਰ ਕਬੱਡੀ ਹੋ ਰਹੀ ਹੈ ਇਸ ਵਾਰ? ਤੇ ਮੈਂ ਲਾ ਲਿਆ ਬਚਿੱਤਰ ਭਲਵਾਨ ਨੂੰ ਫੋਨ, ਤੇ ਬਚਿੱਤਰ ਭਲਵਾਨ ਕਹਿੰਦਾ ਕਿ ਗੱਜ ਵੱਜ ਕੇ ਹੋ ਰਹੀ ਆ। ਹਾਂ ਬਈ ਮਿੱਤਰੋ, ਸਾਰੇ ਭਰਮ ਭੁਲੇਖੇ ਦੂਰ, ਜਲਾਲਪੁਰ ਦੀ ਧਰਤੀ ਤੇ ਗੱਜ ਵੱਜ ਕੇ ਕਬੱਡੀ ਹੋ ਰਹੀ ਆ। ਤੇ ਨੋਟ ਕਰ ਲਓ ਜੀ, 24/9/2025 ਨੂੰ ਵੱਡੀ ਕਬੱਡੀ ਹੋ ਰਹੀ ਆ। ਉਸ ਤੋਂ ਪਹਿਲਾਂ 23, 22 ਅਤੇ 23 ਤੇ 24 ਤਰੀਕ ਨੂੰ ਜਿਹੜੇ ਉਹ ਦੀਵਾਨ ਸਜਾਏ ਜਾਣੇ ਆ, ਕਿਉਂਕਿ ਇਤਿਹਾਸਕ ਨਗਰ ਆ। ਬਾਬਾ ਦੀਪ ਸਿੰਘ ਜੀ ਦਾ ਸਿਪਾਹ ਸਲਾਰ ਹੋਏ ਨੇ ਬਾਬਾ ਰਾਮ ਸਿੰਘ ਜੀ ਸ਼ਹੀਦ। ਉਹਨਾਂ ਦੀ ਯਾਦ ਵਿੱਚ ਪਿੰਡ ਜਲਾਲਪੁਰ ਦੀ ਧਰਤੀ ਤੇ ਵੱਡਾ ਮੇਲਾ ਕਰਾਇਆ ਜਾਂਦਾ ਤੇ ਹਰ ਸਾਲ ਵੱਡੇ ਕਬੱਡੀ ਦੇ ਮੈਚ ਵੀ ਹੁੰਦੇ ਆ। ਤੇ ਇਸ ਵਾਰ ਜਿਹੜਾ ਕਬੱਡੀ ਦਾ ਮੈਚ ਆ, ਥੋੜ੍ਹਾ ਜਿਹਾ ਹੋਰ ਵੀ ਖਿੱਚਵਾਂ ਹੋ ਰਿਹਾ। 40 ਸਾਲ ਤੋਂ ਉੱਪਰ ਦੇ ਖਿਡਾਰੀਆਂ ਦਾ ਵੀ ਇੱਕ ਮੈਚ ਹੋ ਰਿਹਾ, ਇੱਕ ਮੈਚ ਜੂਨੀਅਰ ਖਿਡਾਰੀਆਂ ਦਾ ਵੀ ਹੋ ਰਿਹਾ। ਤੇ ਬਾਕੀ ਇੱਕ ਗੱਲ ਦੱਸਦੇ ਹਾਂ ਕਿ ਪੂਰੇ ਪੰਜਾਬ ਦੀ ਕਰੀਮ ਖੇਡੂਗੀ, ਕਿਉਂਕਿ ਹੜ੍ਹਾਂ ਕਾਰਨ ਕੁਛ ਦੇਰ ਲਈ ਮੈਚ ਬੰਦ ਹੋਏ ਸੀ ਤੇ ਕਾਫੀ ਖਿਡਾਰੀ ਵਿਹਲੇ ਆ। ਤੇ ਇਸ ਕਰਕੇ ਵੱਡੇ ਵੱਡੇ ਟੌਪ ਦੇ ਮੱਲ ਜਿਹੜੇ ਆ, ਉਹ ਜਲਾਲਪੁਰ ਦੀ ਧਰਤੀ ਤੇ ਖੇਡਣ ਆ ਰਹੇ ਆ। ਤੇ ਵੀਰੋ, ਤੁਸੀਂ ਵੀ ਦਿਲਾਂ ਦੀਆਂ ਗਹਿਰਾਈਆਂ ਤੇ ਨੋਟ ਕਰ ਲਓ, 24 ਤਰੀਕ 9ਵਾਂ ਮਹੀਨਾ 2025। ਤੇ ਇਸ ਕਰਕੇ ਹੁੰਮ ਹੁਮਾ ਕੇ ਖੇਡ ਮੇਲੇ ਵਿੱਚ ਆਉਣਾ। ਸਮੂਹ ਸੰਗਤ ਪਿੰਡ ਜਲਾਲਪੁਰ ਵੱਲੋਂ ਅਤੇ ਬਿੱਕਾ ਜੈਲਦਾਰ ਸਰਪੰਚ ਦਿਲਾਂ ਦੀਆਂ ਗਹਿਰਾਈਆਂ ਤੋਂ ਸਾਰਿਆਂ ਵੀਰਾਂ ਭਰਾਵਾਂ ਨੂੰ ਖੁੱਲ੍ਹੇ ਸੱਦੇ ਦਿੰਦੇ ਆ ਵੀ ਵੀਰੋ, ਹੁੰਮ ਹੁਮਾ ਕੇ ਤੇ ਗੱਜ ਵੱਜ ਕੇ ਆਇਓ ਤੇ ਸਾਡੇ ਮੇਲੇ ਦੀ ਰੌਣਕ ਨੂੰ ਵਧਾਇਓ, ਕਿਉਂਕਿ ਸ਼ੁਕਰ ਕਰੀਏ ਮਹਾਰਾਜ ਦਾ ਕਿ ਹੁਣ ਫਿਰ ਪੰਜਾਬ ਦੀਆਂ ਗਰਾਊਂਡਾਂ ਹਰੀਆਂ ਭਰੀਆਂ ਹੋ ਗਈਆਂ ਨੇ ਅਤੇ ਨੌਜਵਾਨ ਖੇਡਾਂ ਵੱਲ ਪਰਤਣੇ ਸ਼ੁਰੂ ਹੋ ਗਏ ਨੇ। ਹੜ੍ਹਾਂ ਦੀ ਮਾਰ ਵੀ ਝੱਲੀ ਹੈ, ਮਾਰਾਂ ਤਾਂ ਪੰਜਾਬ ਨੂੰ ਪੈਂਦੀਆਂ ਰਹੀਆਂ, ਪਰ ਪੰਜਾਬੀਆਂ ਦੇ ਹੌਸਲੇ ਕਦੀ ਡੋਲੇ ਨਹੀਂ ਆ। ਫਿਰ ਉਸੇ ਤਰ੍ਹਾਂ ਪੰਜਾਬ ਵਿੱਚ ਮੇਲੇ ਲਾਉਣਗੇ, ਲੋਕੀ ਚਹਿਚਹਾਉਣਗੇ, ਘੋਲ ਕਬੱਡੀਆਂ, ਛਿੰਝਾਂ ਅਖਾੜੇ ਲੱਗਣਗੇ। ਮਿੱਤਰੋ, ਪੰਜਾਬ ਵਸਦਾ ਗੁਰਾਂ ਦੇ ਨਾਂ ਤੇ ਤੇ ਵਸਦਾ ਰਹੂਗਾ। ਇਸ ਕਰਕੇ ਬੇਨਤੀ ਕਰਦੇ ਹਾਂ ਕਿ 24 ਤਰੀਕ ਨੂੰ ਹੁੰਮ ਹੁਮਾ ਕੇ ਪਿੰਡ ਜਲਾਲਪੁਰ ਬਾਬਾ ਰਾਮ ਸਿੰਘ ਜੀ ਸ਼ਹੀਦ ਜੀ ਦੀ ਯਾਦ ਵਿੱਚ ਜੋ ਮੇਲਾ ਲੱਗਦਾ ਹੈ, ਵੱਡਾ ਕਬੱਡੀ ਦਾ ਮੈਚ ਹੋ ਰਿਹਾ ਬਈ, ਹੁੰਮ ਹੁਮਾ ਕੇ ਪਹੁੰਚੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।